ਥੱਲੇ
ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ RANA TV ਦੇ ਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਆਏ ਆ ਬਾਈ, ਅੱਜ ਆਏ ਆ ਚਾਚੇ ਕੋਲੇ ਤੇ ਬਾਕੀ ਡਿਟੇਲ ਆਪਾਂ ਚਾਚੇ ਤੋਂ ਲੈਨੇ ਆ। ਵਹਿੜ ਪਹਿਲੇ ਸੂਏ ਵਿਕਾਊ ਸੀਗੀ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਨਾਮ ਦੱਸ ਦੀ ਚਾਚਾ ਆਪਦਾ।
ਮੰਦਰ ਸਿੰਘ ਜੀ।
ਠੀਕ ਆ, ਤੇ ਕੀ ਡਿਟੇਲ ਆਪਣੀ ਇਹਦੀ ਵਹਿੜ ਦੀ?
ਇਹ ਜੀ ਪਹਿਲਾ ਸੂਆ ਹੈ।
ਠੀਕ ਆ ਜੀ।
ਚਾਰ ਦੰਦ ਹੈ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਤੇ 5-7 ਦਿਨ ਦੀ ਕੱਚੀ ਹੈ।
ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ।
ਹਾਂ।
ਠੀਕ ਆ।
ਮਾਂ ਦਾ ਰਿਕਾਰਡ ਚੰਗਾ ਵਧੀਆ।
ਮਾਂ ਦਾ ਕਿੰਨਾ ਰਿਕਾਰਡ ਸੀਗਾ?
25-26 ਕਿਲੋ ਦਾ।
25-26 ਕਿਲੋ ਦਾ।
ਹਾਂਜੀ, ਹਾਂਜੀ।
ਠੀਕ ਆ, ਤੇ ਦੰਦੋਂ ਕਿਵੇਂ ਆ?
ਦੰਦੋਂ ਚਾਰ ਦੰਦ ਹੀ ਹੋਊ।
ਚਾਰ ਦੰਦ ਦੀ ਆ?
ਹਾਂ।
ਠੀਕ ਆ ਬਈ, ਵਹਿੜ ਊਂ ਵੀ ਬਈ ਸੁਨੱਖੀ ਆ ਪਿੰਡ। ਮਾੜਾ ਤੋਰ ਦੀ ਚਾਚਾ।
ਤੋਰ ਦੇ, ਤੋਰ ਦੇ।
ਹਾਂ, ਤੋਰ ਦੇ ਮਾੜਾ ਜਿਹਾ।
ਹੜ ਬਰੇ।
ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਬਾਕੀ ਰੰਗ ਰੂਪ ਦੀ ਸੋਹਣੀ ਆ, ਊਂ ਵੀ ਬਈ ਪਿੱਠ ਪੁੜੇ ਦੀ ਵੀ ਚੰਗੀ ਆ, ਵਜਨ ਚ ਆ ਬਈ, ਵਹਿੜ ਵਜਨ ਚ ਆ। ਪਹਿਲੇ ਸੂਏ ਸੋਹਣਾ ਭਲੂਣ ਵਹਿੜ ਆ ਬਈ, ਜਿਹੜੇ ਹਿਸਾਬ ਨਾਲ ਹਵਾਨੇ ਦੀ ਦਿੱਖ, ਹਵਾਨਾ ਬਹੁਤ ਸੋਹਣਾ ਹੈ। ਤੇ ਬਈ ਮਦਰ ਰਿਕਾਰਡ 25 ਲੀਟਰ ਦਾ ਹੈ ਬਈ। ਤੇ ਜਿੰਨੀ ਧੱਕ ਹਵਾਨੇ ਦੀ ਪਿਛਾਂਹ ਨੂੰ ਆ, ਉਨੀ ਬਈ ਧੱਕ ਹਵਾਨੇ ਦੀ ਗਾਂਹ ਨੂੰ ਆ। ਵਲ ਢਿੱਲਾਂ ਹਜੇ ਲੇਵੇ ਚ ਪਈਆਂ, ਹਜੇ ਕਰਮ ਵਾਲੀ ਨੇ ਹੋਰ ਤਿਆਰ ਹੋਣਾ, ਹਜੇ ਵਲ ਢਿੱਲਾਂ ਬਹੁਤ ਪਈਆਂ। ਤੇ ਥਣ ਥੁਣ ਬਈ ਬਹੁਤ ਸੋਹਣਾ ਲੱਗਿਆ। ਹਜੇ 6-7 ਦਿਨਾਂ ਦੀ, 6-7 ਦਿਨਾਂ ਦੀ ਕੱਚੀ ਆ ਚਾ?
ਹਾਂ।
ਕਿੰਨੇ ਦਿਨਾਂ ਦੀ ਕੱਚੀ ਆ ਹਜੇ? ਹਾਂ, ਹਫ਼ਤੇ ਦੀ ਬਈ ਹਜੇ ਕੱਚੀ ਆ। ਬਾਕੀ ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ। ਬਾਕੀ ਤੁਸੀਂ ਤੁਰਦੀ ਹਵਾਨਾ ਦੇਖ ਲਿਓ, ਹਜੇ ਹਵਾਨੇ ਵਿੱਚ ਵਲ ਢਿੱਲਾਂ ਬਹੁਤ ਪਈਆਂ ਬਈ। ਬਾਕੀ ਐ ਵੀ ਨਹੀਂ ਬਈ ਦੂਜਾ ਕੋਈ ਭੋਰਾ ਫੋੜ ਛਾਂਗ ਨਹੀਂ। ਬਾਕੀ ਤੁਹਾਨੂੰ ਨੇੜੇ ਤੋਂ ਦਿਖਾ ਨੇ, ਠੰਡੀ ਸੀਲ ਬਈ ਪੂਰੀ ਆ, ਨਹੀਂ
ਹੱਥ ਉੱਥੇ ਜਿਵੇਂ ਮਰਜ਼ੀ ਮਾਰੀ ਜਾਓ।
ਉਵੇਂ ਠੰਡੀ ਸੀਲ ਆ ਬਈ ਵਹਿੜ, ਉਵੇਂ ਕੋਈ ਚੱਕਰ ਨਹੀਂਗਾ। ਬਾਕੀ ਜਾਤ ਵਾਲੀ ਨਸਲ ਵਾਲੀ ਵਹਿੜ ਬਈ ਠੰਡੀਆਂ ਸੀਲਾਂ ਹੀ ਹੁੰਦੀਆਂ। ਤੇ ਬਾਕੀ ਮਦਰ ਰਿਕਾਰਡ, ਬਾਕੀ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ, ਵਲ ਢਿੱਲਾਂ ਵੀ ਤੁਸੀਂ ਦੇਖ ਸਕਦੇ ਆ। ਬਸ ਬੰਨ੍ਹ ਲਈ ਚਾਚਾ। ਬਾਕੀ ਤੁਹਾਨੂੰ ਵੀ ਬੰਨੇ ਤੋਂ ਦਿਖਾ ਦਿੰਦੇ ਆ ਢਿੱਲ ਕਿੰਨੀ ਪਈ ਆ ਹਵਾਨੇ ਵਿੱਚ। ਬਾਕੀ ਪ੍ਰਿੰਟ ਪ੍ਰੁੰਟ ਬਈ ਬਹੁਤ ਸੋਹਣਾ, ਮੂੰਹ ਮੱਥੇ ਦੀ ਵੀ ਸੋਹਣੀ ਆ। ਤੇ ਦੰਦੋਂ ਕਿਵੇਂ ਆ ਜੀ?
ਬਸ ਚਾਰ ਦੰਦ ਹੋ ਗਈ।
ਚਾਰ ਦੰਦ ਆ? ਦੰਦੋਂ ਬਈ ਚਾਰ ਦੰਦ ਆ। ਤੇ ਹਜੇ ਹਫ਼ਤੇ ਦੀ ਕੱਚੀ ਆ, ਹਫ਼ਤੇ ਚ ਇਹਨੇ ਹੋਰ ਤਿਆਰ ਹੋ ਜਾਣਾ ਬਈ, ਕਰਮਾਂ ਵਾਲੀ ਚੰਗਾ ਹਵਾਨਾ ਕਰ ਜਾਣਾ ਇਹਨੇ। ਬਾਕੀ ਤੁਹਾਨੂੰ ਢਿੱਲ ਦਿਖਾ ਦਿੰਦੇ ਹਵਾਨੇ ਦੀ ਖੜੀ ਤੋਂ। ਬਾਕੀ ਤੁਸੀਂ ਊਂ ਦੇਖ ਸਕਦੇ ਆ ਬਈ, ਚੈੱਕ ਕਰਨਾ, ਮੂੰਹ ਮੱਥੇ ਦੀ ਵੀ ਚੰਗੀ ਆ, ਰੰਗ ਰੂਪ ਸੋਹਣਾ, ਵਜਨ ਚ ਆ ਬਈ ਵਹਿੜ। ਦੇਖੋ, ਤੇ ਬਾਕੀ ਢਿੱਲ ਤੁਸੀਂ ਦੇਖ ਸਕਦੇ ਆ ਬਈ ਹਵਾਨੇ ਦੀ। ਢਿੱਲ ਢੁੱਲ ਬਈ ਹਜੇ ਵੇਖੋ, ਫੁੱਲ ਪਈ ਆ ਬਈ ਢਿੱਲ।
ਹਾਂ, ਠੰਡੀ ਸੀਲ ਜਿਵੇਂ ਮਰਜ਼ੀ ਮਾਰੀ ਜਾ। ਹਾਂ, ਲੈ। ਜਿਵੇਂ ਮਾਰੀ ਜਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। ਜਿਵੇਂ ਓਪਰੇ ਬੰਦੇ ਆ ਬਈ, ਓਪਰੇ ਬੰਦੇ ਪਸ਼ੂ ਕਰ ਜਾਂਦਾ, ਜਮਾਂ ਹੀ ਨਹੀਂ ਬਈ ਉਹੋ ਜਿਹੀ ਗੱਲਬਾਤ।
ਹਾਂ, ਨਹੀਂ ਚੱਕਰ ਨਹੀਂ।
ਤੇ ਕੀ ਡਿਮਾਂਡ ਕਰਦੇ ਆ ਚਾਚਾ ਆਪਾਂ ਇਹਦੀ?
ਇਹ ਲੈਣ ਦੇਣ ਚ 70,000 ਰੁਪਇਆ।
70,000?
ਹਾਂ।
ਮਾਣ ਤਾਣ ਹੋ ਜੂ ਮੌਕੇ ਤੇ?
ਬਸ ਮੌਕੇ ਤੇ ਹੋ ਜੂ ਮਾੜਾ ਮੋਟਾ, ਬਾਹਲਾ ਨਹੀਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਤੇ ਆਪਣੇ ਘਰ ਦਾ ਐਡਰੈਸ?
99699 09514।
ਹਾਂਜੀ। ਠੀਕ ਹੈ ਜੀ। ਤੇ
ਤੇ ਬੰਬੀਹਾ ਰੋਡ ਦੇ ਉੱਤੇ ਘਰ ਆਪਣਾ।
ਠੀਕ ਹੈ ਜੀ।
ਸੁਖਾਨੰਦ ਤੋਂ ਬੰਬੀਹੇ ਨੂੰ ਜਾਂਦੇ ਆ।
ਹਾਂਜੀ।
ਬੋਹੜ ਆਉਂਦੇ ਆ ਤੇ ਜੋ ਬੰਬੀਹੇ ਤੋਂ ਸੁਖਾਨੰਦ ਨੂੰ ਜਾਂਦੇ ਆ।
ਠੀਕ ਹੈ ਜੀ।
ਰਸਤਾ ਪੈਂਦਾ ਚੀਦੇ ਨੂੰ, ਸੜਕ ਨਿਕਲਦੀ ਆ।
ਠੀਕ ਹੈ ਜੀ, ਠੀਕ ਹੈ।
ਉੱਥੇ ਘਰ ਆਪਣਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਬਾਕੀ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ ਹੈ। ਜੇ ਤੁਹਾਨੂੰ ਕੋਈ ਵੀ ਹੋਰ ਇਨਫੋਰਮੇਸ਼ਨ ਦੀ ਲੋੜ ਹੈ ਜਿਹੜੀ ਸਾਥੋਂ ਦੱਸਣ ਨਹੀਂ ਹੋ ਰਹਿ ਗਈ ਹੋਵੇ, ਉਹ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਾਕੀ ਬਈ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਿਹਾ ਕਰੋ। ਤੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ, ਜਿਹੜੇ ਭਰਾ ਨੇ ਸਾਡੀ ਵੀਡੀਓ ਪਹਿਲੀ ਵਾਰ ਚੈਨਲ ਤੇ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ।
ਜਾਨਵਰ ਸਾਰੇ ਚੰਗੇ ਆਪਣੇ ਭਰਾ ਵੀ ਦਿਖਾ
ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਬਾਕੀ ਵੀ ਤੁਸੀਂ ਆਪ ਫਾਰਮ ਲੈਣ ਦਾ ਕੰਮ ਆ, ਬਾਕੀ ਤੁਸੀਂ ਆਪ ਵੀ ਸਾਰੇ ਪਸ਼ੂ ਚੈੱਕ ਦੇਖ ਸਕਦੇ ਆ, ਸਾਰੇ ਬਰੀਡਰ ਪਸ਼ੂ ਹੀ ਆ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।